ਪਿੰਡ ਭਗੜਾਣਾ ਦੇ ਮਸ਼ਹੂਰ ਹਕੀਮ ਬਾਬਾ ਬਾਰਾ ਸਿੰਘ ਦੀ 49ਵੀਂ ਬਰਸੀ ਨੂੰ ਸਮਰਪਿਤ ਦੂਜਾ ਕੁਸ਼ਤੀ ਦੰਗਲ ਮੇਲੇ ਦਾ ਪੋਸਟਰ ਰਿਲੀਜ਼ ਕਰ ਲੋਕਾਂ ਨੂੰ ਦੰਗਲ ਵਿੱਚ ਹੁੰਮ-ਹੁਮਾ ਕੇ ਪਹੁੰਚਣ ਦੀ ਕੀਤੀ ਅਪੀਲ।
ਸਾਡੇ ਹਲਕਾ ਫਤਿਹਗੜ੍ਹ ਸਾਹਿਬ ਦੇ ਪਿੰਡ ਭਗੜਾਣਾ ਦੇ ਬਹੁਤ ਹੀ ਜਿਹੜੇ ਨਾਮਵਰ ਹਕੀਮ ਸੀ ਬਾਬਾ ਬਾਰਾ ਸਿੰਘ ਜੀ, 49ਵੀਂ ਜਿਹੜੀ ਉਹਨਾਂ ਦੀ ਸਾਲਾਨਾ ਸਾਲਗਿਰਾ ਮਨਾਉਣ ਜਾ ਰਹੇ ਆ, ਉਹਦੇ ਵਿੱਚ ਸਾਰੇ ਨਗਰ ਨਿਵਾਸੀ ਸਾਰੇ ਇਕੱਠੇ ਹੋ ਕੇ ਸੀ ਉਹਨਾਂ ਦੀ ਯਾਦ ਵਿੱਚ ਦੂਜਾ ਕੁਸ਼ਤੀ ਦੰਗਲ ਜਿਹੜਾ ਕਰਾਉਣ ਜਾ ਰਹੇ ਨੇ, ਉਹ ਹੈਗਾ 18 ਤਰੀਕ ਦਾ, 18/5/2024। ਸਭ ਨੂੰ ਬੇਨਤੀ ਹੈ ਕਿ ਕੁਸ਼ਤੀ ਦੰਗਲ ਜਿਹੜੀ ਕੁਸ਼ਤੀਆਂ ਨੇ, ਆਪਣਾ ਜਿਹੜਾ ਪੰਜਾਬ ਦੀਆਂ ਇਹ ਗੇਮਾਂ ਨੇ, ਆਪਾਂ ਸਾਰੇ ਇਕੱਠੇ ਹੋ ਕੇ ਜਿੱਥੇ ਸਾਡੇ ਪਹਿਲਵਾਨ ਆਉਣਗੇ ਉਹਨਾਂ ਦਾ ਅਸੀਂ ਕੁਸ਼ਤੀ ਦੰਗਲ ਦੇਖਾਂਗੇ, ਨਾਲ ਦੇ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਊਗੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਗੜਾਣੇ ਦੇ ਸਾਈਡ ਦੇ ਜਿੰਨੇ ਵੀ ਸਾਡੇ ਸਤਿਕਾਰਯੋਗ ਸ਼ਖਸੀਅਤਾਂ ਨੇ, ਆਲੇ ਦੁਆਲੇ ਪਿੰਡਾਂ ਦੇ ਲੋਕ ਨੇ, ਕਿ ਆਪਾਂ ਸਾਰੇ ਇਕੱਠੇ ਹੋ ਕੇ ਕੁਸ਼ਤੀ ਦੰਗਲ ਤੇ ਆਈਏ ਤੇ ਜਿੱਥੇ ਸਾਡੀ ਇਹ ਪਰੰਪਰਾਗਤ ਗੇਮ ਹੈ ਉਹਨੂੰ ਵੀ ਹੁਲਾਰਾ ਮਿਲੂਗਾ ਤੇ ਸਾਡੇ ਜਿਹੜੇ ਪਹਿਲਵਾਨ ਆਉਣਗੇ ਉਹਨਾਂ ਦੇ ਵੀ ਹੌਸਲਾ ਅਫਜ਼ਾਈ ਹੋਊਗਾ। ਮੈਂ ਤਾਂ ਕੁਸ਼ਤੀ ਦੰਗਲ ਤੋਂ ਬਾਅਦ ਸਾਡੇ ਨੌਜਵਾਨਾਂ ਲਈ ਔਰ ਪੰਜਾਬ ਦੇ ਜਿਹੜੇ ਨਾਮਵਰ ਦੁਰਗਾ ਰੰਗੀਲਾ ਜੀ ਜਿਹੜੇ ਸਾਡੇ ਗਾਇਕ ਨੇ, ਉਹ ਵੀ 6 ਵਜੇ ਤੋਂ ਲੈ ਕੇ 8-9 ਵਜੇ ਤੱਕ ਆਪਣਾ ਅਖਾੜਾ ਲਾਉਣਗੇ। ਸਾਡੇ ਨੌਜਵਾਨ, ਸਾਡੇ ਪਿੰਡਾਂ ਦੇ ਲੋਕ ਉਹਨਾਂ ਦੇ ਗਾਣਿਆਂ ਦਾ ਵੀ ਆਨੰਦ ਲੈਣਗੇ। ਦੀਪ ਜੀ ਦਾ, ਸਾਰੇ ਸਾਥੀਆਂ ਦਾ ਜਿੰਨੇ ਆਏ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਵਧੀਆ ਪਰੰਪਰਾ ਆਪਣੇ ਪਿੰਡ 'ਚ ਪਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਨਹੀਂ, ਪੂਰੇ ਡਿਸਟ੍ਰਿਕਟ 'ਚ ਔਰ ਪੰਜਾਬ 'ਚ ਨਾਂ ਹੋਊਗਾ।
ਵਿਖੇ ਬਾਬਾ ਜੀ ਬਾਰਾ ਸਿੰਘ ਜੀ, ਜਿਨ੍ਹਾਂ ਦੀ ਕਿ ਬਹੁਤ ਪ੍ਰਸਿੱਧੀ ਹੈ ਸਾਡੇ ਪਿੰਡਾਂ ਦੇ ਵਿੱਚ ਲਾ ਲਓ, ਇਲਾਕੇ ਦੇ ਵਿੱਚ ਲਾ ਲਓ। ਇਹਨਾਂ ਦੀ ਜਿਹੜੀ ਉੱਥੇ ਸਥਾਨ ਹੈਗਾ, ਉੱਥੋਂ ਮਨ ਚਾਹੇ ਜਿਹੜੀਆਂ ਤੁਹਾਡੀਆਂ ਇੱਛਾਵਾਂ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਬਹੁਤ ਬਖਸ਼ਿਸ਼ ਹੈ। ਕਿਸੇ ਵੀ ਬਹੁਤ ਪੁਰਾਣਾ ਕੋਈ ਰੋਗ ਹੈ, ਕੁਛ ਵੀ ਹੈ, ਦਵਾਈ ਕੋਈ ਉੱਥੇ ਆਉਂਦਾ ਹੈ, ਮੱਥਾ ਟੇਕਦਾ ਏ, ਮਾਨਤਾ ਹੈਗੀ ਹੈ ਇੰਨੀ ਕਿ ਉੱਥੋਂ ਸਾਰੇ ਬੰਦੇ ਖੁਸ਼ ਹੋ ਕੇ ਲੈ ਕੇ ਜਾਂਦੇ ਨੇ। ਸੋ ਬਾਬਾ ਜੀ ਦੀ 49ਵੀਂ ਬਰਸੀ ਨੂੰ ਸਮਰਪਿਤ ਇਹ ਦੂਜਾ ਕੁਸ਼ਤੀ ਦੰਗਲ ਪਿੰਡ ਭਗੜਾਣੇ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮ ਤੇ ਧਾਮ ਦੇ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਵੀਰਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਉੱਥੇ ਪਹੁੰਚੋ 18 ਮਈ 2024 ਨੂੰ। ਤੇ ਨਾਲ ਹੀ ਸ਼ਾਮ ਨੂੰ ਦੁਰਗਾ ਰੰਗੀਲਾ ਜੀ ਦਾ ਖੁੱਲ੍ਹਾ ਅਖਾੜਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਕੁਸ਼ਤੀ ਦੰਗਲ ਦੇਖਣ ਦੇ ਲਈ ਤੇ ਅਖਾੜੇ ਦਾ ਇੰਜੋਏ ਕਰਨ ਦੇ ਲਈ ਉੱਥੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸਭ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਬਾਬਾ ਜੀ ਦੀ ਬਰਸੀ 18 ਮਈ 2024 ਨੂੰ ਮਨਾਈ ਜਾ ਰਹੀ ਹੈ ਜੀ। ਸਭ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਕਾਫਲੇ ਲੈ ਕੇ ਪੰਡਾਲ ਦੀਆਂ ਰੌਣਕਾਂ ਵਧਾਓ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ। ਕੁਸ਼ਤੀ ਦੰਗਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਪਿੰਡ ਭਗੜਾਣਾ ਵਿਖੇ 18 ਮਈ 2024। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਹੁਤ ਹੀ ਮਸ਼ਹੂਰ ਪਿੰਡ ਭਗੜਾਣਾ ਵਿਖੇ ਸਾਡੇ ਇਲਾਕੇ ਦੇ ਬਹੁਤ ਹੀ ਪ੍ਰਸਿੱਧ ਵੈਦ ਬਾਬਾ ਬਾਰਾ ਸਿੰਘ ਜੀ ਹਕੀਮ ਜੀ, ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਮਿਤੀ 18 ਮਈ 2024 ਨੂੰ ਇਸ ਸਮੇਂ ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ ਵੈਦ ਜੀ ਵੱਲੋਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਅਤੇ ਸ਼ਾਮ ਨੂੰ ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਦੁਰਗਾ ਰੰਗੀਲਾ ਜੀ ਜਿਹੜਾ ਹੈ ਉਹ ਆਪਣਾ ਪ੍ਰੋਗਰਾਮ ਕਰਨਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਬਚਣ ਦੇ ਲਈ, ਪੰਜਾਬ ਨੂੰ ਹਰਿਆ ਭਰਿਆ ਰੰਗਲਾ ਪੰਜਾਬ ਬਣਾਉਣ ਦੇ ਲਈ, ਖੇਡ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਲਈ ਜੋ ਵੈਦ ਜੀ ਅਤੇ ਹੋਰ ਸਮੂਹ ਸੰਗਤਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਕੁਸ਼ਤੀ ਦੰਗਲ ਦੇ ਵਿੱਚ ਆਪਣੇ ਸਮੂਹ ਸਾਥੀਆਂ ਦੇ ਨਾਲ, ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ ਪਹੁੰਚ ਕੇ ਇਸ ਪ੍ਰੋਗਰਾਮ ਦੀ ਰੌਣਕ ਵਧਾਓ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਫਤਿਹਗੜ੍ਹ ਸਾਹਿਬ ਦੇ ਬਹੁਤ ਹੀ ਵੱਡੇ ਨਗਰ ਪਿੰਡ ਭਗੜਾਣਾ ਸਾਹਿਬ ਵਿਖੇ 18 ਮਈ ਨੂੰ ਇੱਕ ਬਹੁਤ ਹੀ ਵੱਡਾ ਕੁਸ਼ਤੀ ਦੰਗਲ, ਵਿਸ਼ਾਲ ਦੰਗਲ, ਜੋ ਕਿ ਬਾਬਾ ਬਾਰਾ ਸਿੰਘ ਦੀ ਯਾਦ ਵਿੱਚ ਦੂਜੀ ਵਾਰ ਕਰਵਾਇਆ ਜਾ ਰਿਹਾ ਹੈ, ਜਿਸ ਦੇ ਸੰਚਾਲਕ, ਜਿਸ ਦੀ ਦੇਖ ਰੇਖ ਵੈਦ ਕੁਲਦੀਪ ਸਿੰਘ ਜੀ ਕਰ ਰਹੇ ਹਨ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਨਗਰ ਦੀਆਂ ਸੰਗਤਾਂ ਅਤੇ ਬਾਹਰੋਂ ਵੀ ਸੰਗਤਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਇਸ ਅਖਾੜੇ ਦਾ ਆਨੰਦ ਮਾਣਨ ਲਈ ਅਤੇ ਉਸ ਤੋਂ ਬਾਅਦ ਦੁਰਗਾ ਰੰਗੀਲਾ ਦੇ ਸੱਭਿਆਚਾਰਕ ਪ੍ਰੋਗਰਾਮ ਨੂੰ ਸੁਣਨ ਲਈ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ
प्रॉपर्टी बेचने और खरीदने के लिए संपर्क करें फेयर डील प्रॉपर्टीज।